ਭਗਤ ਕਬੀਰ ਜੀਆਂ ਦੇ ਸਲੋਕ ਆਪਾਂ ਸਰਵਣ ਕਰ ਰਹੇ ਸੀ। ਆਓ ਅਗਲੇ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਕੀ ਗਿਆਨ ਬਖਸ਼ਦੇ ਹਨ, ਪ੍ਰੇਮ ਨਾਲ ਸਰਵਣ ਕਰੀਏ ਜੀ। ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਕਬੀਰ ਸਾਹਿਬ ਜੀ ਫਰਮਾਨ ਕਰਦੇ ਆ ਕਿ ਜੋ ਮਨੁੱਖ ਰੱਬ ਨਾਲੋਂ, Parmatma ਨਾਲੋਂ ਟੁੱਟਿਆ ਹੋਇਆ ਹੈ, ਜੋ ਦੁਨੀਆ ਦੀ ਖਾਤਰ ਆਪਣੇ ਦੀਨ ਨੂੰ, ਆਪਣੇ ਧਰਮ ਨੂੰ ਗਵਾ ਰਿਹਾ ਹੈ, ਉਸ ਨੂੰ ਇਉਂ ਸਮਝੋ ਜਿਵੇਂ ਥੋਮ ਦੀ ਭਰੀ ਹੋਈ ਕੋਠੜੀ ਹੈ। ਥੋਮ ਕਹਿੰਦੇ ਆ ਲਸਣ ਨੂੰ, ਕਿ ਸਾਕਤ ਬੰਦੇ ਦੇ ਵਿੱਚੋਂ ਇਸ ਤਰ੍ਹਾਂ ਦੀ ਇੱਕ ਸਮੈਲ ਆਉਂਦੀ ਹੈ, ਬਦਬੂ ਆਉਂਦੀ ਹੈ ਕਿ ਉਹ ਜਿੱਥੇ ਵੀ ਹੋਵੇ ਉਹਦਾ ਪਤਾ ਲੱਗ ਜਾਂਦਾ ਹੈ। ਆਖੋ ਸਤਨਾਮ। ਭਾਵੇਂ ਕੋਈ ਕੋਨੇ ਵਿੱਚ ਬੈਠਾ ਉਹਨੂੰ ਖਾਏ ਲਸਣ ਨੂੰ ਤਾਂ ਵੀ ਪਤਾ ਲੱਗ ਜਾਂਦਾ ਹੈ। ਕੋਨੇ ਬੈਠੈ ਖਾਈਐ ਪ੍ਰਗਟ ਹੋਏ ਨਿਦਾਨ। ਉਹ ਭਾਵੇਂ ਥੋਮ ਨੂੰ, ਲਸਣ ਨੂੰ ਕਿਤੇ ਲੁਕਵੇਂ ਥਾਂ ਵੀ ਬਹਿ ਕੇ ਖਾ ਲਈਏ ਤਾਂ ਵੀ ਜ਼ਰੂਰ ਆਪਣੀ ਬੋ ਤੋਂ ਉੱਘੜ ਪੈਂਦਾ ਹੈ। ਇਸੇ ਤਰ੍ਹਾਂ ਸਾਕਤ ਦੇ ਅੰਦਰੋਂ ਵੀ ਜਦੋਂ ਮੰਦੇ ਬਚਨ ਨਿਕਲਣਗੇ ਤਾਂ ਉਹਦਾ ਪਤਾ ਲੱਗ ਜਾਂਦਾ ਹੈ। ਕਬੀਰ ਮਾਇਆ ਡੋਲਣੀ ਪਵਨ ਚਕੋਲਣ ਹਾਰ, ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਇਸ ਦੁਨੀਆ ਮਾਇਆ ਨੂੰ ਦੁੱਧ ਦੀ ਭਰੀ ਇੱਕ ਚਾਟੀ ਸਮਝੋ। ਹਰੇਕ ਜੀਵ ਦਾ ਸਵਾਸ ਸਵਾਸ ਉਸ ਚਾਟੀ ਨੂੰ ਰਿੜਕਣ ਲਈ ਇੱਕ ਮਧਾਣੀ ਸਮਝੋ। ਕਬੀਰ ਮਾਇਆ ਡੋਲਣੀ ਪਵਨ ਚ ਘੋਲਣ ਹਾਰ, ਸੰਤੋ ਮਾਖਣ ਖਾਇਆ ਛਾਛ ਪੀਐ ਸੰਸਾਰ। ਜਿਨ੍ਹਾਂ ਨੂੰ ਇਹ ਦੁੱਧ ਰਿੜਕਣ ਦੀ ਜਾਂਚ ਆ ਗਈ, ਜਿਨ੍ਹਾਂ Parmatma ਦਾ ਸਿਮਰਨ ਕਰਦਿਆਂ ਇਸ ਮਾਇਆ ਨੂੰ ਵਰਤਿਆ ਹੈ, ਜਿਨ੍ਹਾਂ ਨੇ ਦੁਨੀਆ ਨੂੰ ਵਣਜਿਆ ਪਰ ਦੀਨ ਵੀ ਗੁਆਚਣ ਨਾ ਦਿੱਤਾ, ਭਾਵ ਦੁਨੀਆ ਵਿੱਚ ਵੀ ਵਣਜ ਵਪਾਰ ਕੀਤਾ ਪਰ ਆਪਣਾ ਧਰਮ ਨਹੀਂ ਗੁਆਚਣ ਦਿੱਤਾ, ਉਹਨਾਂ Gurmukh ਜਨਾਂ ਨੇ ਇਸ ਰੇੜਕੇ ਵਿੱਚੋਂ, ਭਾਵ ਰਿੜਕਣੇ ਵਿੱਚੋਂ ਮੱਖਣ ਹਾਸਲ ਕਰ ਲਿਆ ਹੈ। ਮੱਖਣ ਖਾਧਾ ਭਾਵ ਕੀ ਹੈ ਵੀ ਮਨੁੱਖਾ ਜਨਮ ਦਾ ਅਸਲ ਮਨੋਰਥ ਉਹਨਾਂ ਨੇ ਹਾਸਲ ਕਰ ਲਿਆ। ਕਿ ਜਿਵੇਂ ਦੁੱਧ ਨੂੰ ਰਿੜਕਣ ਦਾ ਮਨੋਰਥ ਹੈ ਮੱਖਣ ਕੱਢਣਾ, ਪਰ ਨਿਰੀ ਦੁਨੀਆ ਦੀ ਵਪਾਰੀ ਮਾਨੋ ਲੱਸੀ ਹੀ ਪੀ ਰਿਹਾ ਹੈ, ਭਾਵ ਨਿਰੀ ਲੱਸੀ ਹੀ ਪੀਂਦਾ ਰਿਹਾ, ਵੀ ਦੁਨੀਆ ਦੇ ਕਾਰ ਵਿਹਾਰਾਂ ਵਿੱਚ ਹੀ ਉਲਝਿਆ ਰਿਹਾ ਤੇ ਮਨੁੱਖਾ ਜਨਮ ਦਾ ਅਸਲੀ ਮਨੋਰਥ ਉਹ ਸਮਝ ਹੀ ਨਹੀਂ ਸਕਿਆ, ਉਹਨੂੰ ਪਾ ਹੀ ਨਹੀਂ ਸਕਿਆ। ਕਬੀਰ ਮਾਇਆ ਡੋਲਣੀ ਪਵਨ ਵਹੈ ਹਿਵ ਧਾਰ, ਜਿਨ ਬਿਲੋਇਆ ਤਿਨ ਖਾਇਆ, ਅਵਰ ਬਿਲੋਵਨ ਹਾਰ। ਕਬੀਰ ਮਾਇਆ ਡੋਲਣੀ, ਇਹ ਦੁਨੀਆ ਮਾਇਆ ਮਾਨੋ ਇੱਕ ਦੁੱਧ ਦੀ ਚਾਟੀ ਹੈ। ਇਸ ਚਾਟੀ ਵਿੱਚ ਨਾਮ ਦੀ ਠੰਡਕ ਵਾਲੇ ਸਵਾਸ ਮਾਨੋ ਮਧਾਣੀ ਹਲਾਈ ਜਾ ਰਹੀ ਹੈ। ਸਵਾਸ ਜਦੋਂ ਸਾਡੇ ਆਉਂਦੇ ਜਾਂਦੇ ਆ, ਇੱਕ ਮਧਾਣੀ ਹਲਾਈ ਜਾ ਰਹੀ ਹੈ। ਜਿਨ ਬਿਲੋਇਆ ਤਿਨ ਖਾਇਆ, ਬਿਲੋਇਆ ਭਾਵ ਇਸ ਮਧਾਣੀ ਨਾਲ ਰਿੜਕਿਆ। ਜਿਸ ਭਾਗਾਂ ਵਾਲੇ ਮਨੁੱਖ ਨੇ ਇਸ ਮਧਾਣੀ ਨਾਲ ਦੁੱਧ ਰਿੜਕਿਆ ਹੈ, ਉਹਨੇ ਮੱਖਣ ਖਾਧਾ। ਬਾਕੀ ਦੇ ਹੋਰ ਲੋਕ ਨਿਰਾ ਰਿੜਕ ਹੀ ਰਹੇ ਹਨ, ਉਹਨਾਂ ਨੂੰ ਮੱਖਣ ਖਾਣ ਨੂੰ ਨਹੀਂ ਮਿਲਿਆ। ਭਾਵ ਜੋ ਲੋਕ ਨਿਰਵਾਹ ਮਾਤਰ ਮਾਇਆ ਨੂੰ ਵਰਤਦੇ ਹਨ ਤੇ ਨਾਲ ਨਾਲ ਸਵਾਸ ਸਵਾਸ ਪਰਮਾਤਮਾ ਨੂੰ ਯਾਦ ਰੱਖਦੇ ਹਨ, ਉਹਨਾਂ ਦਾ ਜੀਵਨ ਸ਼ਾਂਤੀ ਭਰਿਆ ਹੋ ਜਾਂਦਾ ਹੈ, ਉਹਨਾਂ ਦੇ ਅੰਦਰ ਆਤਮਿਕ ਟਿਕਾਅ ਆ ਜਾਂਦਾ ਹੈ ਤੇ ਮਨੁੱਖਾ ਜਨਮ ਦਾ ਅਸਲ ਮਨੋਰਥ ਉਹ ਪ੍ਰਾਪਤ ਕਰ ਲੈਂਦੇ ਆ ਕਿ ਮਨੁੱਖਾ ਜਨਮ ਦਾ ਅਸਲੀ ਮਨੋਰਥ ਕੀ ਹੈ। ਪਰ ਜੋ ਲੋਕ ਆਪਣਾ ਦੀਨ ਧਰਮ ਵਿਸਾਰ ਕੇ ਨਿਰੀ ਦੁਨੀਆ ਦੇ ਪਿੱਛੇ ਦੌੜ ਭੱਜ ਕਰਕੇ ਉਹ ਖੁਆਰ ਹੁੰਦੇ ਹਨ ਤੇ ਉਹ ਆਪਣੇ ਜੀਵਨ ਨੂੰ ਅਜਾਈਂ ਗਵਾ ਲੈਂਦੇ ਹਨ, ਕਿਉਂਕਿ ਮਾਇਆ ਹੈ ਹੀ ਐਸੀ ਹੈ। ਕਬੀਰ ਸਾਹਿਬ ਜੀ ਫਰਮਾਨ ਕਰਦੇ ਆ, ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾਮ ਸੈ, ਜਿਨ ਕੀਨੀ ਬਾਰੈ ਬਾਟ। ਕਬੀਰ ਸਾਹਿਬ ਜੀ ਫਰਮਾਨ ਕਰਦੇ ਕਿ ਦੁਨੀਆ, ਇਹ ਮਾਇਆ ਐਸੀ ਇੱਕ ਮੋਮੋ ਠੱਗਣੀ ਹੈ। ਕੱਲ ਸੁਣਿਆ ਸੀ ਨਾ ਵੀ ਕਈ ਰੂਪਾਂ ਵਿੱਚ ਮਾਇਆ ਆਉਂਦੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜੋ ਲੋਕ ਦੀਨ ਵਿਸਾਰ ਕੇ ਨਿਰੀ ਕੇਵਲ ਦੁਨੀਆ ਦੀ ਖਾਤਰ ਭਟਕ ਰਹੇ ਹਨ, ਉਹਨਾਂ ਨੂੰ ਠੱਗ ਠੱਗ ਕੇ ਇਹ ਮਾਇਆ ਆਪਣੀ ਹੱਟੀ ਹੋਰ ਹੋਰ ਸਜਾ ਰਹੀ ਹੈ। ਆਪਣੀ ਹੱਟੀ ਨੂੰ ਇਹ ਮਾਇਆ ਸਜਾ ਰਹੀ ਹੈ, ਸਾਨੂੰ ਠੱਗ ਰਹੀ ਹੈ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ। ਏਕ ਕਬੀਰਾ ਨਾਮ ਉਸੈ ਜਿਨ ਕੀਨੀ ਬਾਹਰੈ ਬਾਟ। ਹੇ ਕਬੀਰ, ਸਿਰਫ ਉਹ ਮਨੁੱਖ ਇਹਦੀ ਠੱਗੀ ਤੋਂ ਬਚਿਆ ਰਹਿੰਦਾ ਹੈ ਜਿਹਨੇ ਇਸ ਮਾਇਆ ਦੀਆਂ 12 ਵੰਡੀਆਂ ਕਰ ਦਿੱਤੀਆਂ ਹਨ, ਜਿਹਨੇ ਇਹਦੀ ਠੱਗੀ ਨੂੰ ਭੰਨ ਭੰਨ ਕੇ ਛੋਟਾ ਛੋਟਾ ਕਰ ਦਿੱਤਾ ਹੈ। ਕਬੀਰ ਸੂਖ ਨਾ ਇਹ ਜੁਗ, ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵਹਿ ਨੀਤ। ਕਬੀਰ ਸੂਖ ਨਾ ਇਹ ਜੁਗ, ਕਿ ਧਰਮ ਵਿਸਾਰ ਕੇ, ਦੀਨ ਵਿਸਾਰ ਕੇ, ਪਰਮਾਤਮਾ ਨੂੰ ਭੁਲਾ ਕੇ ਤੂੰ ਜੋ ਪੁੱਤਰ, ਇਸਤਰੀ, ਧਨ, ਮਿਲਕ ਆਦਿਕ ਕਈ ਤਰ੍ਹਾਂ ਦੇ ਮਿੱਤਰ ਬਣਾ ਰਿਹਾ ਹੈ, ਇਸ ਮਨੁੱਖਾ ਜਨਮ ਵਿੱਚ ਇਹਨਾਂ ਮਿੱਤਰਾਂ ਤੋਂ ਕਦੇ ਵੀ ਤੈਨੂੰ ਸੁੱਖ ਨਹੀਂ ਮਿਲੇਗਾ ਜੁਗ ਤੋਂ। ਕਬੀਰ ਸੂਖ ਨਾ ਇਹ ਜੁਗ, ਕਰੈ ਜੋ ਬਹੁਤੇ ਮੀਤ। ਸੁੱਖ ਕਿੰਨਾਂ ਨੂੰ ਮਿਲਦਾ ਹੈ? ਜੋ ਚਿੱਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਸਿਰਫ ਉਹ ਮਨੁੱਖ ਸਦਾ ਸੁੱਖ ਤੇ ਆਨੰਦ ਮਾਣਦੇ ਹਨ ਜੋ ਦੁਨੀਆ ਵਿੱਚ ਵਰਤਦੇ ਹੋਏ ਇੱਕ ਪਰਮਾਤਮਾ ਨਾਲ ਆਪਣਾ ਮਨ ਜੋੜ ਕੇ ਰੱਖਦੇ ਹਨ। ਦੇਖੋ ਕਬੀਰ ਸਾਹਿਬ ਵੀ ਕਹਿੰਦੇ ਆ, ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਕਿਹਾ ਸਾਨੂੰ ਕਿ ਦੁਨੀਆ ਵਿੱਚ ਵਰਤਦੇ ਹੋਏ, ਦੁਨੀਆ ਛੱਡਣ ਨੂੰ ਤੇ ਕਿਹਾ ਨਹੀਂ ਮਹਾਰਾਜ ਨੇ, ਨਾ ਘਰ ਛੱਡਣ ਨੂੰ ਵੀ। ਰਸਤਾ ਬਹੁਤ ਸੌਖਾ ਹੈ, ਰਸਤਾ ਬਹੁਤ ਸਰਲ ਹੈ ਵੀ ਤੂੰ ਦੁਨੀਆ ਵਿੱਚ ਰਹਿੰਦਾ, ਪਰਿਵਾਰ ਵਿੱਚ ਰਹਿੰਦਾ, ਸੁਰਤ ਪਰਮਾਤਮਾ ਨਾਲ ਜੋੜ ਕੇ ਰੱਖਿਆ ਕਰ, ਵਿਵੇਕ ਬੁੱਧੀ ਵਰਤਿਆ ਕਰ, ਪਰਮਾਤਮਾ ਅੱਗੇ ਅਰਦਾਸ ਕਰਕੇ ਕਿ ਆਹ ਮੇਰੇ ਵਾਸਤੇ ਚੰਗਾ ਹੈ, ਆਹ ਮੇਰੇ ਵਾਸਤੇ ਮਾੜਾ ਹੈ, Guru ਜੀ ਐਸੀ ਰਹਿਮਤ ਕਰ ਕਿ ਮੈਨੂੰ ਵਿਵੇਕ ਬੁੱਧੀ ਬਖਸ਼ਣਾ ਕਰੋ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦੁਨੀਆ ਦੀ ਖਾਤਰ ਪੜਿਆ ਸੀ ਨਾ ਵੀ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣਾ ਹੱਥ। ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ। ਦੁਨੀਆ ਦੀ ਖਾਤਰ ਦੀਨ ਨੂੰ ਵਿਸਾਰ ਕੇ ਮਨੁੱਖ ਧਨ ਪਦਾਰਥ ਆਦਿ ਕਈ ਮਿੱਤਰਾਂ ਨੂੰ ਬਣਾਉਂਦਾ ਹੈ ਅਤੇ ਇਹਨਾਂ ਤੋਂ ਸੁੱਖ ਦੀ ਆਸ ਰੱਖਦਾ ਹੈ। ਇਸ ਆਸ ਦੇ ਕਾਰਨ ਹੀ ਇਹਨਾਂ ਨਾਲੋਂ ਮੋਹ ਤੋੜ ਨਹੀਂ ਸਕਦਾ। ਪਰ ਹੈ ਕਬੀਰ, ਜਿਸ ਮੋਹ ਦੇ ਤਿਆਗ ਰੂਪ ਮੌਤ ਤੋਂ ਜਗਤ ਡਰਦਾ ਹੈ, ਉਸ ਨਾਲ ਮੇਰੇ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ। ਭਾਵ ਜਿਹੜੀ ਮੌਤ ਤੋਂ ਦੁਨੀਆ ਡਰਦੀ ਹੈ, ਮੋਹ ਵਿੱਚ ਫਸੀ ਹੋਈ, ਮੈਨੂੰ ਤੇ ਉਹ ਮੌਤ ਦਾ ਨਾਮ ਸੁਣ ਕੇ ਵੀ ਖੁਸ਼ੀ ਹੁੰਦੀ ਹੈ, ਕਿਉਂਕਿ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦੁਨੀਆ ਦੇ ਇਸ ਮੋਹ ਵੱਲੋਂ ਮਰਿਆ ਹੀ Parmatma ਮਿਲਦਾ ਹੈ। ਇਸ ਮੋਹ ਨਾਲੋਂ ਟੁੱਟ ਕੇ, ਇਸ ਮੋਹ ਵੱਲੋਂ ਆਪਣਾ ਮਨ ਮਾਰ ਕੇ ਹੀ Parmatma ਮਿਲਦਾ ਹੈ। Parmatma ਦੇ ਚਰਨਾਂ ਵਿੱਚ ਹਾਜ਼ਰੀ ਲੱਗਦੀ ਹੈ, ਜੋ ਮੁਕੰਮਲ ਤੌਰ ਤੇ ਆਨੰਦ ਸਰੂਪ ਹੈ। RAM ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। RAM ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ। ਜਿੱਧਰ ਤੱਕੋ ਦੁਨੀਆ ਦੀ ਖਾਤਰ ਹੀ ਦੌੜ ਭੱਜ ਹੈ। ਹੇ ਕਬੀਰ, ਚੰਗੇ ਭਾਗਾਂ ਨਾਲ ਜੇ ਤੈਨੂੰ ਪਰਮਾਤਮਾ ਦੇ ਨਾਮ ਦੀ ਸੋਹਣੀ ਵਸਤ ਮਿਲ ਗਈ ਹੈ, ਭਾਵ ਤੈਨੂੰ ਨਾਮ ਦੀ ਦਾਤ ਮਿਲ ਗਈ ਹੈ, ਤੈਨੂੰ ਰੱਬੀ ਗੁਣ ਮਿਲ ਗਏ ਹਨ, ਤਾਂ ਇਹ ਗਠੜੀ ਹੋਰ ਨਾ ਅੱਗੇ ਨਾ ਖੋਲਦਾ। ਫਿਰ ਹੁਣ ਜਿਹੜਾ ਗਾਹਕ ਹੀ ਨਹੀਂ, ਉਹਨੇ ਕੀ ਕਰਨਾ? ਉਹਨੇ ਤਾਂ ਸੁਣ ਕੇ ਵੀ ਮਜ਼ਾਕ ਹੀ ਕਰਨਾ ਹੈ। ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਜਦੋਂ ਗੁਣ ਦਾ ਗਾਹਕ ਮਿਲਦਾ ਫਿਰ ਉਹ ਲੱਖਾਂ ਕਰੋੜਾਂ 'ਚ ਵਿਕਦਾ ਹੈ, ਤੇ ਨਹੀਂ ਜਿਹੜਾ ਗਾਹਕ ਹੀ ਨਹੀਂ ਉਹਨੂੰ ਕੀ ਪਤਾ, ਉਹਨੂੰ ਤੇ ਇਦਾਂ ਲੱਗਦਾ ਵੀ ਐਵੇਂ ਅੰਮ੍ਰਿਤ ਵੇਲੇ ਕੰਨ ਖਾਧੇ ਜਾ ਰਹੇ ਹੈ, ਐਵੇਂ ਦੁਨੀਆ ਰੱਬ ਰੱਬ ਕਰ ਰਹੀ ਹੈ, ਜਿਨ੍ਹਾਂ ਨੂੰ ਕਦਰ ਨਹੀਂ ਹੈ। ਕਬੀਰਾ ਗਾਂਠ ਨਾ ਖੋਲ, ਉਹਨਾਂ ਅੱਗੇ ਇਹ ਗਠੜੀ ਨਾ ਖੋਲਦਾ ਫਿਰ, ਜਿੱਥੇ ਤੈਨੂੰ ਪਤਾ ਲੱਗੇ ਵੀ Gurmukh ਹੈ, ਕੋਈ ਮੇਰੀ ਗੱਲ ਨੂੰ ਸਮਝਣਾ ਚਾਹੁੰਦਾ ਹੈ, ਮੇਰੀ ਗੱਲ ਨੂੰ ਸੁਣਨਾ ਚਾਹੁੰਦਾ ਹੈ, ਉੱਥੇ ਗਠੜੀ ਖੋਲਿਆ ਕਰ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਿਉਂਕਿ ਜਿਹੜਾ ਸੰਸਾਰ ਹੈ ਨਾ, ਇਹ ਜਗਤ ਦੁਨੀਆ ਵਿੱਚ ਇੰਨਾ ਕੁ ਮਸਤ ਹੈ ਕਿ ਨਾ ਪਦਾਰਥ ਦੇ ਖਰੀਦਣ ਲਈ ਨਾ ਕੋਈ ਮੰਡੀ ਹੈ ਤੇ ਨਾ ਕੋਈ ਇਸ ਵਸਤ ਦੀ ਕਦਰ ਕਰਨ ਵਾਲਾ ਹੈ ਤੇ ਨਾ ਇਹ ਕੋਈ ਵਸਤ ਖਰੀਦਣੀ ਚਾਹੁੰਦਾ ਹੈ ਤੇ ਨਾ ਕੋਈ ਇਤਨੀ ਕੀਮਤ ਹੀ ਦੇਣ ਨੂੰ ਤਿਆਰ ਹੈ ਕਿ ਦੁਨੀਆ ਨਾਲੋਂ ਪ੍ਰੀਤ ਤੋੜ ਸਕੇ। ਆਖੋ ਸਤਨਾਮ। ਕਬੀਰ ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਿਤ ਰਾਜੇ ਭੂਪਤੀ, ਆਵੈ ਕੌਨੇ ਕਾਮ। ਉਸ ਸਤਸੰਗੀ ਨਾਲ ਸਾਂਝ ਬਣਾ। ਕਬੀਰ ਤਾਂ ਸਿਉ ਪ੍ਰੀਤ ਕਰ। ਐ ਕਬੀਰ, ਉਸ ਸਤਸੰਗੀ ਨਾਲ ਸਾਂਝ ਬਣਾ ਜਿਹਦਾ ਆਸਰਾ ਪਰਨਾ ਉਹ ਪਰਮਾਤਮਾ ਹੈ, ਜੋ ਸਭ ਦਾ ਪਾਲਣ ਵਾਲਾ ਹੈ। ਰਾਮ ਪਦਾਰਥ ਦੇ ਵਣਜਾਰਿਆਂ ਨਾਲ ਬਣੀ ਹੋਈ ਪ੍ਰੀਤ ਤੋੜ ਨਿਭ ਸਕਦੀ ਹੈ, ਜਿਹੜੇ ਉਸ ਪਰਮਾਤਮਾ ਦਾ ਵਣਜ ਕਰਨ ਆਏ ਹਨ। ਪੰਡਿਤ ਰਾਜੇ ਭੂਪਤੀ ਆਵੈ ਕੌਨੇ ਕਾਮ। ਪਰ ਜਿਨ੍ਹਾਂ ਨੂੰ ਵਿੱਦਿਆ, ਰਾਜ, ਭੋਏ ਆਦਿਕ ਦਾ ਮਾਣ ਹੈ, ਜਿਨ੍ਹਾਂ ਨੂੰ ਵਿੱਦਿਆ ਦਾ ਮਾਣ ਹੈ, ਜਿਨ੍ਹਾਂ ਨੂੰ ਭੋਏ ਦਾ ਭਾਵ ਜ਼ਮੀਨ ਜਾਇਦਾਦ ਦਾ ਮਾਣ ਹੈ, ਜੋ ਕੇਵਲ ਦੁਨੀਆ ਦੇ ਵਪਾਰੀ ਹਨ, ਉਹ ਪੰਡਤ ਹੋਣ ਚਾਹੇ ਰਾਜੇ ਹੋਣ ਚਾਹੇ ਬੜੀ ਭੋਏ ਦੇ ਮਾਲਕ ਹੋਣ, ਉਹ ਕਿਸੇ ਕੰਮ ਨਹੀਂ ਆਉਂਦੇ। ਆਖੋ ਸਤਨਾਮ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਵਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਕਰ ਮੁੰਡਾਏ। ਦੁਨੀਆ ਵਾਲਾ ਹੋਰ ਹੋਰ ਸਹਿਮ, ਹੋਰ ਹੋਰ ਡਰ ਤਾਂ ਹੀ ਦੂਰ ਹੁੰਦਾ ਹੈ ਜੇ ਇੱਕ ਪਰਮਾਤਮਾ ਨਾਲ ਪ੍ਰੀਤ ਪਾਈ ਜਾਏ। ਭਾਵ ਦੁਵਿਧਾ ਵਿੱਚ ਨਾ ਹੋਵੇ, ਦੋ ਪਾਸੜ ਨਾ ਹੋਵੇ, ਇੱਕ ਪਰਮਾਤਮਾ ਨਾਲ ਪ੍ਰੀਤ ਪਾਈ ਜਾਏ। ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਵਿਧਾ ਜਾਏ।
ਭਾਵੇਂ ਲਾਂਬੈ ਕੇਸ ਕਰ ਭਾਵੇਂ ਘਰ ਰੁਮੰਡਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ ਰੁਮੰਡਾਏ। ਜਦ ਤੱਕ Parmatma ਨਾਲ ਪ੍ਰੀਤ ਨਹੀਂ ਜੋੜੀ ਜਾਂਦੀ, ਦੁਨੀਆ ਵਾਲੀ ਦੁਬਿਧਾ ਮਿਟ ਨਹੀਂ ਸਕਦੀ, ਚਾਹੇ ਸੁਆਹ ਮਲ ਕੇ ਲੰਮੀਆਂ ਜਟਾਂ ਰੱਖ। ਭਾਵੇਂ ਲਾਂਬੇ ਕੇਸ ਕਰ ਤੋਂ ਭਾਵ ਇਹ ਆ ਕਿ ਭਾਵੇਂ ਸਰੀਰ ਤੇ ਸੁਆਹ ਮਲ ਲੈ, ਭਾਵੇਂ ਲੰਮੀਆਂ ਜਟਾਂ ਰੱਖ ਲੈ, ਚਾਹੇ ਉੱਕਾ ਹੀ ਸਿਰ ਰੋੜ ਮੋੜ ਕਰ ਲੈ ਅਤੇ ਜੰਗਲਾਂ ਜਾਂ ਤੀਰਥਾਂ ਤੇ ਜਾ ਕੇ ਡੇਰਾ ਲਾ ਲੈ, ਕੋਈ ਫਰਕ ਪੈਣ ਵਾਲਾ ਨਹੀਂ। ਆਖੋ ਸਤਨਾਮ। ਕਬੀਰਾ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨੀਕਸ ਜਾਹੇ। ਕਬੀਰ ਜਗ ਕਾਜਲ ਕੀ ਕੋਠਰੀ, ਦੁਨੀਆ ਦਾ ਮੋਹ ਮਾਨੋ ਇੱਕ ਐਸੀ ਕੋਠੜੀ ਹੈ ਜੋ ਕਾਲਖ ਹੀ ਕਾਲਖ ਨਾਲ ਭਰੀ ਹੋਈ ਹੈ। ਆਖੋ ਸਤਨਾਮ। ਇਸ ਵਿੱਚ ਉਹ ਬੰਦੇ ਡਿੱਗੇ ਪਏ ਹਨ ਜਿਨ੍ਹਾਂ ਦੀਆਂ ਅੱਖਾਂ ਬੰਦ ਹਨ, ਜਿਨ੍ਹਾਂ ਨੂੰ ਧਰਮ ਦੀ ਦੀਨ ਦੀ ਸੂਝ ਨਹੀਂ ਆਈ, ਜਿਨ੍ਹਾਂ ਨੂੰ ਬਖਸ਼ਿਸ਼ ਨਹੀਂ ਹੋਈ, ਉਹ ਆਪਣੇ ਵਰਗੇ ਡੁੱਬੇ ਪਏ ਹਨ। ਚਾਹੇ ਉਹ ਪੰਡਤ ਰਾਜੇ ਭੂਪਤੀ ਹਨ, ਚਾਹੇ ਜਟਾਧਾਰੀ ਸੰਨਿਆਸੀ ਆਦਿਕ ਤਿਆਗੀ ਹਨ। ਹਉ ਬਲਿਹਾਰੀ ਤਿਨ ਕੋ ਪੈਸ ਜੋ ਨੀਕ ਸਜਾਹੇ। ਪਰ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਜੋ ਇਸ ਵਿੱਚ ਡਿੱਗ ਕੇ ਵੀ ਮੁੜ ਨਿਕਲ ਆਉਂਦੇ ਆ। ਡਿੱਗੇ ਪਏ ਆ, ਪਰ ਜੇ ਉਪਦੇਸ਼ ਮਿਲ ਗਿਆ ਤਾਂ ਆਪਾਂ ਨਿਕਲ ਵੀ ਸਕਦੇ ਹਾਂ, ਜੋ ਇੱਕ Parmatma ਨਾਲ ਪਿਆਰ ਪਾ ਕੇ ਦੁਨੀਆ ਦੇ ਮੋਹ ਨੂੰ ਤਿਆਗ ਦਿੰਦੇ ਹਨ ਤੇ ਜਿਨ੍ਹਾਂ ਨੂੰ ਇਹ ਗਿਆਨ ਹੋ ਜਾਂਦਾ ਹੈ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ। ਨਾਂਗੇ ਪਾਵੋਂ ਤੇ ਗਏ, ਜਿਨ ਕੇ ਲੱਖ ਕਰੋੜ। ਕਹਿੰਦਾ ਜ਼ਰੂਰ ਹੈ ਬੰਦਾ। ਕਬੀਰ ਸਾਹਿਬ ਦੇ ਸ਼ਲੋਕ ਹੋਣ ਨਾ ਜੀ, ਚੰਗਾ ਜਿਹਾ ਗ੍ਰੰਥੀ ਲਾਇਆ ਕਰੋ, ਉਦੋਂ ਸਮਝ ਆਵੇ। ਪਰ ਮਾਫ ਕਰਨਾ, ਸਮਝਦਾ ਕੋਈ ਕੋਈ ਹੈ। ਮਹਾਰਾਜ ਕਹਿੰਦੇ ਆ, ਨਾਂਗੇ ਪਾਵੋ ਤੇ ਗਏ ਜਿਨ ਕੇ ਲੱਖ ਕਰੋੜ। ਪਰ ਫਿਰ ਵੀ ਦੁਨੀਆ ਖਿੰਡੀ ਬੈਠੀ ਹੈ, ਰਿਸ਼ਤੇ ਖਤਮ ਹੋ ਚੁੱਕੇ ਨੇ, ਕੋਈ ਰਿਸ਼ਤਾ ਨਹੀਂ ਰਿਹਾ, ਦੁਨੀਆ ਇਹਦੇ ਵਿੱਚ ਫਸ ਕੇ ਭਟਕ ਰਹੀ ਹੈ।
ਕਬੀਰ ਸਾਹਿਬ ਕਹਿੰਦੇ ਸਾਰਾ ਸਰੀਰ ਨਾਸ਼ ਹੋ ਜਾਏਗਾ। ਕਬੀਰ ਇਹ ਤਨ ਜਾਏਗਾ। ਜੇ ਤੁਸੀਂ ਇਸ ਨੂੰ ਨਾਸ ਹੋਣ ਤੋਂ ਬਚਾ ਸਕਦੇ ਹੋ ਤਾਂ ਬਚਾ ਲਓ। ਭਾਵ ਕੋਈ ਵੀ ਆਪਣੇ ਸਰੀਰ ਨੂੰ ਨਾਸ ਹੋਣ ਤੋਂ ਨਹੀਂ ਬਚਾ ਸਕਦਾ, ਇਹ ਜ਼ਰੂਰ ਨਾਸ ਹੋਏਗਾ। ਸਕੋ ਤਾਂ ਲਿਹੋ ਬਹੋਰ, ਜੇ ਬਚਾ ਸਕਦਾ ਤੇ ਬਚਾ ਲੈ। ਵੇਖ ਨਾਂਗੇ ਪਾਵੋਂ ਤੇ ਗਏ। ਜਿਨ੍ਹਾਂ ਬੰਦਿਆਂ ਦੇ ਪਾਸ ਲੱਖਾਂ ਕਰੋੜਾਂ ਰੁਪਏ ਜਮ੍ਹਾਂ ਸਨ, ਉਹ ਵੀ ਇੱਥੋਂ ਨੰਗੇ ਪੈਰੀਂ ਹੀ, ਭਾਵ ਕੰਗਾਲਾਂ ਵਾਂਗ ਹੀ ਚਲੇ ਗਏ। ਸਾਰੀ ਉਮਰ ਦੁਨੀਆ ਦੀ ਖਾਤਰ ਭਟਕਦੇ ਰਹੇ ਤੇ ਧਰਮ ਨੂੰ ਵਿਸਾਰ ਦਿੱਤਾ। ਆਖਰ ਇਹ ਦੁਨੀਆ ਤਾਂ ਇੱਥੇ ਹੀ ਰਹਿ ਗਈ, ਇੱਥੋਂ ਆਤਮਿਕ ਜੀਵਨ ਨਰੋਲ ਕੰਗਾਲ ਹੋ ਕੇ ਤੁਰ ਗਏ। ਆਖੋ ਸਤਨਾਮ। ਕਬੀਰ ਇਹੋ ਤਨ ਜਾਏਗਾ, ਕਵਨ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਏ। ਇਹ ਸਰੀਰ ਨਾਸ ਹੋ ਜਾਏਗਾ, ਇਹਨੂੰ ਕਿਸੇ ਉਸ ਕੰਮ ਵਿੱਚ ਜੋੜ ਜਿਹੜਾ ਤੇਰੇ ਲਈ ਲਾਹੇਵੰਦ ਹੈ। ਆਖੋ ਸਤਨਾਮ। ਕਵਨੈ ਮਾਰਗ ਲਾਏ, ਇਹਨੂੰ ਹਜੇ ਵੀ ਤੂੰ ਇਹੋ ਜਿਹੇ ਕੰਮ 'ਚ ਜੋੜ ਲੈ ਜਿਹੜਾ ਤੇਰੇ ਲਈ ਲਾਹੇਵੰਦ ਹੈ, ਜਿਹੜਾ ਤੇਰੇ ਲਈ ਲਾਭਦਾਇਕ ਹੈ, ਤੂੰ ਹਜੇ ਵੀ ਜੋੜ ਲੈ। ਅਜਹੂ ਕਛ ਬਿਗਰੋ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਏ। ਕਰਨਾ ਕੀ ਹੈ? ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਸਾਹਿਬ ਜੀ ਕਹਿੰਦੇ ਸੋ ਸਾਧ ਸੰਗਤ ਕਰ ਅਤੇ ਪ੍ਰਭੂ ਦੀ ਸਿਫਤ ਸਲਾਹ ਕਰ। ਦੁਨੀ ਤਾਂ ਇੱਥੇ ਹੀ ਰਹਿ ਜਾਂਦੀ ਹੈ ਤੇ ਦੀਨ ਭਾਵ ਧਰਮ ਹੀ, Parmatma ਹੀ, ਨਾਮ ਹੀ ਸਾਥੀ ਬਣਦਾ ਹੈ। ਸੋ ਇਸ ਤਰ੍ਹਾਂ Bhagat Kabir Ji ਦੇ ਪਾਵਨ ਸ਼ਲੋਕਾਂ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।